ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹਦਾ ਤੇ ਚੱਲਦਾ ਕੰਮ ਫਿਰ?
ਚੱਲਦਾ ਏ।
ਹੂੰ।
ਹਾਂ।
ਮਾਰੋ ਮਾਰ ਕੰਮ ਚੱਲਦਾ ਭਾਈ।
ਹੂੰ।
ਚੱਲਦਾ ਏ ਪੂਰਾ।
ਹੂੰ, ਬੰਦਾ
ਬੰਦਾ ਇੱਕ ਜਿਹੜਾ ਦਿਹਾੜੀ ਭਈਆ ਰੱਖਿਆ ਹੁੰਦਾ ਥੋੜਾ, ਰਾਤ ਦਾਰੂ ਪੀ ਲਈ ਉਹਨੇ ਜ਼ਿਆਦਾ।
ਆਹੋ, ਹੋਲੀ ਆ ਗਈ ਨੇੜੇ।
ਉਹ ਸਵੇਰੇ ਰੋਈ ਹੋ ਜਾਵੇ ਫੋਨ 'ਚ।
ਹਾਂ।
ਮੈਂ ਕਿਆ ਹੋ ਗਿਆ ਤੈਨੂੰ? ਮੈਂ ਕਿਹਾ ਭਈਆ ਨਹੀਂ ਕੁੱਟਤਾ।
ਹਾਂ।
ਉਹ ਸਰਦਾਰ ਜੀ ਜ਼ਿਆਦਾ ਪੀ ਲਿਆ ਕਹਿੰਦਾ।
ਹਾਂ।
ਮੈਂ ਕਿਹਾ ਬੁਲਾਈ ਤਾਂ ਨਹੀਂ ਕਿਸੇ ਨੇ, ਭਰਾ ਪੀਤੀ ਤਾਂ।
ਹੂੰ।
ਠੀਕ ਨਹੀਂ ਗੱਲ।
ਉੱਠ ਨਹੀਂ ਹੋਇਆ ਹੋਣਾ, ਉੱਠ ਨਹੀਂ ਹੋਇਆ ਹੋਣਾ।
ਹਾਂ।
ਲੈ ਕੱਲ ਮੈਨੂੰ ਮੱਤਾ ਮੱਤਾ ਦਵੇ ਜਾਂ ਭਈਆ ਭਲਾ ਚੰਗਾ।
ਹੂੰ।
ਮੈਨੂੰ ਕੱਲ ਪਤਾ ਕਿਆ ਕਹਿੰਦਾ?
ਮੱਤਾਂ ਦੇਣ ਵਾਲੇ ਤੋਂ ਦੂਰ ਰਹੀਦਾ।
ਸੁਣ ਤਾਂ ਸਹੀ, ਉਹ ਭਈਆ ਜਿਹੜੇ ਨੇ ਪੀਤੀ ਰਾਤ, ਮੈਨੂੰ ਪਤਾ ਕਿਆ ਕਹਿੰਦਾ?
ਹਾਂ। ਹਾਂ।
ਦੂਏ ਗੱਲ ਦਿਹਾੜੀ ਵਾਲੇ ਬਾਬਾ ਭੋਗ ਪਰ ਲੱਗ ਗਿਆ ਉਹ ਕਮਾਲ ਪਰੀਆ।
ਹਾਂ। ਹਾਂ।
ਇਹਦੇ ਜਿਹੜਾ ਭੈਣੀ ਵਾਲਾ ਮੁੰਡਾ, ਇਹਦੇ ਨਿਆਣਿਆਂ ਨੂੰ ਦੀ ਪਤਾ ਨੀ ਫੋਟੋ ਫਾਟੋ ਲੈ ਕੇ ਆਉਣੀ ਸੀ ਸਕੂਲ ਚ ਇਹਨੇ।
ਅੱਛਾ।
ਹੈ।
ਹੂੰ।
ਮੈਨੂੰ ਕਹਿੰਦਾ ਸੁੱਖਾ, ਕਹਿੰਦਾ ਯਾਰ, ਕਹਿੰਦਾ ਕੰਮ ਖਰਾਬ ਹੋ ਗਿਆ। ਮੈਂ ਚੱਲ ਹੈਗਾ ਪਾਲਟੂ।
ਹੂੰ।
ਕਹਿੰਦਾ ਪਾਲਟੂ, ਕਹਿੰਦਾ ਇਹੀ ਗੱਲ ਮਾੜੀ ਆ ਕਹਿੰਦਾ।
ਹੂੰ।
ਕਹਿੰਦਾ ਜੇ ਚਾਰ ਪੈਸੇ ਇਕੱਠੇ ਹੋ ਜਾਂਦੇ ਆ ਕਹਿੰਦਾ, ਫਿਰ ਕਹਿੰਦਾ ਦਿਹਾੜੀ ਛੱਡ ਦਿੰਦਾ ਬੰਦਾ।
ਹੂੰ। ਉਹੀ ਤਾਂ ਤੈਨੂੰ ਦੱਸਦਾ।
ਵੀ ਤੁਸੀਂ ਦਿਹਾੜੀ ਪਤਾ।
ਹੂੰ।
ਹੁਣ ਪਾਲਟੂ ਨੂੰ ਮੈਂ ਕੱਲ ਨੂੰ ਪੁੱਛੂੰਗਾ ਵੀ ਤੈਂ ਦਿਹਾੜੀ ਛੱਡੀ ਹੁਣ ਤਾਂ ਪੀ ਕੇ ਛੱਡਤੀ, ਉਹ ਚੱਲ ਕੰਮੇ ਦਾ ਉਹਨੇ ਤਾਂ ਪੀ ਕੇ ਛੱਡਤੀ।
ਪਾ ਪਾ ਪਾਲਟੂ ਨੇ ਰੋ ਕੇ ਹੁਣ ਉਹ ਕਰਤਾ ਲਿਆ ਬਰਾਬਰ ਆਪਣਾ।
ਕਹਿੰਦਾ ਮੈਂ ਸਰਦਾਰ ਜੀ ਅੱਜ ਝੋਲਾ ਝਾਲਾ ਚੱਕ ਕੇ ਕਹਿੰਦਾ ਉਰੀ ਆ ਜਾਣਾ। ਮੈਂ ਆ ਜਾ ਇੱਥੇ ਗਿਆ।
ਆਹੋ, ਇੱਥੇ ਪੈ ਗਿਆ।
ਇੱਥੇ ਪੈ ਗਿਆ ਆਪਣਾ, ਠੀਕ ਨਹੀਂ ਗੱਲ।
ਹੂੰ, ਇੱਥੇ ਪਈ ਹੋਣੀ ਮੱਛਰਦਾਨੀ ਉਹਨਾਂ ਦੀ।
ਮੱਛਰਦਾਨੀ ਦੇ ਤਾਂ ਹੋਰ ਬਥੇਰੀਆਂ ਦੇ ਪਈਆਂ, ਦੇ ਦੂੰਗੇ।
ਹਾਂ, ਹੋਰ ਕਿਆ, ਇੱਥੇ ਹੀ ਪਾ ਲਿਆ।
ਇੱਥੇ ਵਧੀਆ ਖੁੱਲੀ ਹਵਾ, ਰੋਜ਼ ਦਾ ਨਜ਼ਾਰਾ ਆਉਣਾ ਉਰੇ, ਇੱਥੇ ਠੰਡੀ ਹਵਾ ਪੈਣੀ ਆਏ ਨੂੰ।
ਹੂੰ, ਖੁੱਲਾ ਏ।
ਖੁੱਲਾ ਏਰੀਆ ਹੈ,
ਹੂੰ।
ਮੱਛਰਦਾਨੀ ਵੀ ਹਾਂ, ਮੱਛਰਦਾਨੀ ਆ।
ਹੈ ਕਿ ਨਹੀਂ? ਮੱਛਰਦਾਨੀ ਹੋਵੇ ਬਸ।
ਮੱਛਰਦਾਨੀ ਹੋਵੇ ਬਸ।
ਮੈਂ ਤਾਂ ਆਪ ਹੀ ਲਾਉਣਾ ਮੰਜਾ ਰੋਜ਼
ਹੋਰ।
ਉਹ ਬਾਕੀ ਅੱਗੇ ਇੱਕ ਹੋਰ ਵੀ ਆ।
ਰੋਜ਼। ਉਹ ਮੀਟਰ ਲਵਾ ਲਾ ਉਰੇ।
ਮੀਟਰ ਲਵਾ ਦੇਣਾ ਯਾਰ।
ਉਹ ਮੀਟਰ ਦੀ ਹਜੇ ਲੋੜ ਹੀ ਨਹੀਂ ਮੀਟਰ ਦੀ, ਲਾਈਟ ਭੱਜਦੀ ਉਹ ਨਹੀਂ।
ਕਿਹੜੀ ਆਹ?
ਹਾਂ, ਇਹ ਜਿਹੜੀ 8-9 ਵਜੇ ਆ ਜਾਂਦੀ ਆ।
ਨਹੀਂ, ਫੇਰ ਵੀ ਆਉਣਾ ਨਾ ਮੀਟਰ ਹੋਵੇ ਵਧੀਆ।
ਰਾਤ ਨੂੰ ਮੈਂ ਤਾਂ ਹੁਣ ਵੀ ਬਾਹਰ ਪੈਣਾ।
ਹੂੰ, ਬਾਹਰ।
ਹਾਂ, ਉੱਪਰ ਲਾ ਕੇ ਪੱਖਾ।
ਮੀਟਰ ਵਧੀਆ ਹੈ, ਮੀਟਰ ਲੱਗਿਆ ਹੋਵੇ। ਮੀਟਰ ਹੋਵੇ ਨਾ ਵਧੀਆ ਹੈ।
ਹੂੰ।
ਪਰ ਐਂ ਠੰਡ ਲੱਗਦੀ ਥੱਲੇ ਪੱਖਾ ਲਾਏ ਤੇ ਕੰਬਲ ਲੈਣਾ ਪੈਂਦਾ।
ਇੱਧਰ ਸੁੱਖਾ ਕਹਿੰਦਾ ਝੁੰਗੀ ਬਣਾਉਣੀ ਕਿ ਨਹੀਂ ਬਣਾਉਣੀ ਤੁਸੀਂ? ਮੈਂ ਕਿਹਾ ਝੁੰਗੀ ਤਾਂ ਬਣਾਉਣੀ ਜੇ, ਹੁਣ ਟਾਈਮ ਨਹੀਂ ਲੱਗਦਾ, ਕਿਆ ਕਰੀਏ।
ਹਜੇ ਦਾ ਕੰਮ ਖਰਾਬ ਹੋਇਆ ਪਿਆ ਸਾਡਾ।
ਆਹ ਹਲਾ ਲੋਟ ਨਹੀਂ ਆਉਂਦਾ ਕੰਮ ਹਲੇ।
ਲੋਟ ਨਹੀਂ ਆਉਂਦਾ।
ਆ ਹੁਣ ਪਰਚੀ ਲੈ ਕੇ ਜਾਣਾ ਉਹਨੇ, ਪਰਚੀ ਤੋਂ ਆਉਂਦੇ ਨੂੰ ਫੇਰ ਦੂਈ ਤਿਆਰ ਹੈ।
ਹੂੰ।
ਹੁਣ ਦੱਸ, ਹਲੇ ਲੋਟ ਨਹੀਂ ਆਉਂਦਾ ਕੰਮ। ਮੈਂ ਕਿਹਾ ਤੂੰ
ਤੂੰ ਜਿੱਦਣ ਸਾਡਾ ਮਿਸਤਰੀ ਹਟ ਗਿਆ, ਆਪਾਂ ਨੇ ਉਦੋਂ ਸ਼ੁਰੂ ਕਰ ਦੇਣਾ ਕੰਮ ਇਹਦਾ।
ਨਾ ਵਿੱਚ ਨੂੰ ਕਰਾ ਲਿਆ ਯਾਰ, ਗੋਲ ਪੈ ਪਏ ਆ, ਕਰਾ ਕੇ ਲਿਆਉਣਾ ਉਹਨੂੰ ਕਿਆ।
ਨਹੀਂ ਤਾਂ ਦਾ ਮਿਸਤਰੀ ਵਿੱਚ ਲਾ ਲਿਆ ਨਾ ਗੱਲ, ਉਹ ਮਿਸਤਰੀ ਵਿੱਚ ਪੰਗਾ ਪਾ ਲਿਆ ਨਾ।
ਉਹ ਯਾਰ ਬਣ ਜਦ ਮਰਜੀ ਜਾਵੇ, ਸੁੱਖਾ ਕੱਢ ਦੇਵੇ ਇੱਕ ਵਾਰੀ, ਗੋਲ ਪੈਪ ਕਟਾ ਲਿਆ ਉਹ ਇੱਕ ਵਾਰੀ, ਇਹ ਫੀਡਿੰਗ ਕਰ ਦੇਵੇ ਉਹਦੀ, ਵੈਲਡਿੰਗ ਸੋਨੀ ਉਹਦੇ ਉੱਪਰ ਦਾ ਉੱਪਰਲਾ ਕੰਮ ਹੈ, ਜਾਂ ਬੰਦਾ ਮਿਲ ਗਿਆ ਜਾਂ ਬਣਵਾ ਲੂਗੇ।
ਹੂੰ। ਆਹੋ ਸੁੱਖ। ਹੂੰ। ਹਰਸ਼ ਵੀ ਨੇ ਕਾ ਜਾਣਾ।
ਹੁਣ ਤਾਂ ਚੱਲਿਆ ਅੱਜ ਹੁਣ।
ਪੁੱਛ ਨਹੀਂ, ਹੁਣ ਚੱਲਦੇ ਆ।
ਉਹ ਹੁਣ ਤਾਂ ਚੱਲਿਆ ਉਹ।
ਉੱਥੇ ਮਿਲਣ ਨੂੰ।
ਹਾਂ, ਉਹਨੇ ਚੱਲ ਜਾਣਾ 1 ਵਜੇ।
ਛੁੱਟੀ ਆ ਫਿਰ ਯਾਨੀ ਕਿ।
1 ਵਜੇ ਚੱਲ ਜਾਣਾ ਉਹਨੇ।
ਜਾਂ ਅਸੀਂ ਕਹਿੰਦੇ ਆ ਇਹਨਾਂ ਨੂੰ ਕੰਮ ਹੋ ਜਾਂਦਾ ਏ, ਜਾਂ ਅਸੀਂ ਉਹ ਕਹਿੰਦਾ ਸਾਨੂੰ ਕੰਮ ਹੁੰਦਾ ਕੋਈ।
ਹੋਰ ਹੁਣ ਕਿਆ ਕਰੀਏ, ਹਲੇ ਲੋਟ ਨਹੀਂ ਆਉਂਦਾ ਕੰਮ ਯਾਰ।
ਹਾਂ। ਆ ਜਾਣਾ, ਆ ਜਾਣਾ ਬਸ।
ਭਈਆ ਵੀ ਰੱਖਿਆ ਪਤਾ, ਹਜੇ ਲੋਟ ਆਉਂਦਾ ਨਹੀਂ। ਮੈਂ ਮੇਰਾ ਸਰੀਰ ਢਿੱਲਾ ਹੋ ਗਿਆ ਸਾਲਾ, 4-5 ਦਿਨ ਹੋ ਗਏ।
ਮਿਸਤਰੀ ਦਾ ਤਾਂ ਆਹੀ ਕੰਮ ਆ।
ਬਾਕੀ ਅਸੀਂ ਢਿੱਲਾ ਹੋ ਗਿਆ, ਭਈਆਂ ਦਾ ਟੈਟ ਹੋ ਗਿਆ।
ਪਤਾ ਨਹੀਂ ਹੈਂ।
ਮੈਂ ਢਿੱਲਾ ਹੋ ਗਿਆ, ਭਈਆ ਟਾਈਟ ਹੋ ਗਿਆ ਰਾਤ।
ਉਹ ਪਤਾ ਨਹੀਂ ਅੱਗੇ ਕਿਆ ਚੱਕਰ ਆ, ਜਾਂ ਮਿਸਤਰੀ ਲੱਗਦਾ ਬੰਦਾ ਢਿੱਲਾ ਹੀ ਹੋ ਜਾਂਦਾ।
ਨਹੀਂ ਢਿੱਲਾ ਨਹੀਂ, ਉਹ ਸਾਲਾ ਜ਼ੁਕਾਮ ਦਾ ਮੇਰਾ ਮੱਤ ਮਾਰ ਗਿਆ।
ਜਾਂ ਮੇਰੇ ਲੱਗਿਆ ਹੋਇਆ ਤਾਂ ਜਾਂ ਮੈਂ ਤਾਂ ਕਰ ਰਿਹਾ।
ਹੂੰ।
ਆ ਇਧਰ ਮੂੰਹ ਸਹੀ ਫਿਰਦਾ ਅੱਜ ਵੀ ਇਹ। ਆ ਕਿਆ ਬੁੱਲ ਨੂੰ ਕਿਆ ਹੋਇਆ?
ਹੂੰ। ਬੋਲੋ ਹੀ ਤੈਨੂੰ ਦੱਸਦਾ, ਮੈਂ ਨਾ ਪੱਕ ਗਿਆ ਸੜੇ ਜ਼ੁਕਾਮ ਨਾਲ।
ਚਾਚੇ ਕੋਲ ਤੂੰ ਟੈਸਟ ਕਰਾਇਆ ਹੈਗਾ ਕਿ ਦੂਏ ਤੀਏ ਮਹੀਨੇ ਬਾਅਦ ਪੱਕ ਜਾਂਦੇ ਆ ਇਹ।
ਉਹ ਟਾਈਟ ਨੂੰ ਕਿਆ ਸਾਲੇ।
ਇਨਫੈਕਸ਼ਨ ਆ ਮੈਨੂੰ ਲੱਗਦਾ।
ਇਨਫੈਕਸ਼ਨ ਆ ਤੇਰੇ ਕੋਈ।
ਇਹ ਕਿਆ ਤੈਨੂੰ ਕੋਈ ਅਲਰਜੀ ਆ ਕਿਸੇ ਚੀਜ਼ ਤੇ?
ਖਾ ਲਾ ਦੋ ਗੋਲੀਆਂ।
ਜਾਂ ਕਿਸੇ ਚੀਜ਼ ਤੇ ਐਲਰਜੀ ਆ।
ਅਲਰਜੀ ਹੋ ਸਕਦੀ ਹੈ, ਸਮਝੇ?
ਹਾਂ।
ਠੀਕ ਹੁੰਦਾ ਹੈ, ਠੀਕ ਦਾ ਜ਼ੁਕਾਮ ਜਿਹਾ ਹੁੰਦਾ ਸਾਲਾ ਜਿਹਦੇ ਪੱਕ ਜਾਂਦੀ ਹੈ ਨਾ
ਹਾਂ। ਹੁਣ ਹੁਣ ਤੂੰ ਐਂ ਦਾ ਨਹੀਂ, ਹੁਣ ਤੂੰ ਐਂ ਦੱਸ ਦੇ ਵੀ ਤੈਂ ਹੁਣ 2-3 ਮਹੀਨੇ ਬਾਅਦ ਕਿਹੜੀ ਚੀਜ਼ ਖਾਧੀ ਆ?
ਟੀਨਾ ਦੇ ਐਲਰਜੀ ਆ। ਟੀਨਾ ਤੇ ਐਲਰਜੀ ਨੂੰ।
ਹਾਂ, ਹੁਣ ਤਾਂ ਮੈਂ ਮੇਰੀ ਗੱਲ ਸੁਣ, ਖਾਦੇ ਨੂੰ ਛੱਡੇ ਨੂੰ ਅੰਗੂਰ ਵੀ ਖਾ ਲੈਂਦਾ, ਬਾਕੀ ਐ ਵੀ ਖਾ ਲੈਂਦਾ ਸਾਲੇ ਅੰਗੂਰ ਸੰਤਰੇ ਕੇਲੇ ਪਤੇ ਕੇਲੇ ਖਾ ਲਏ।
ਹਾਂ,
ਹੁਣ ਅੰਗੂਰਾਂ ਦੀ ਸਮਝਾ ਕਾਹਦੇ ਸਮਝਾ, ਰੋਟੀ ਤੇ ਸਮਝਾ ਫੇਰ।
ਰੋਟੀ ਦੀ ਨਹੀਂ ਹੈ। ਇਹ ਉਹ ਤਾਂ ਨਹੀਂ ਖਾਧਾ ਕੁੜਕਾ?
ਕੁੜਕਾ ਕਿੱਥੇ ਖਾਧਾ ਮੈਂ?
ਕੁੜਕ, ਹਾਂ,
ਮੁੜਕਾ ਨਹੀਂ ਖਾਂਦਾ,
ਕੁੜਕਾ ਨਾ ਨਾ ਕੁੜਕ ਨਹੀਂ, ਕੁੜਕ
ਗੁੜਕਾ ਨਹੀਂ ਕੁੜਕ।
ਮੁੜਕਾ ਨਹੀਂ ਖਾਂਦਾ ਹੈ।
ਕੜਕਾ ਕਿੱਥੇ, ਇਹ ਸਾਲਾ ਕੁਦਰਤੀ ਹੋ ਹੈ।
ਹੂੰ।
ਹਟਦਾ 5-7 ਦਿਨ ਲਾ ਕੇ ਗਿਆ ਫਿਰ ਆ ਬੁੱਲ ਵੀ ਸੁੱਜੀ ਜਾਂਦਾ ਸਾਲਾ, ਗੱਠਾਂ ਜਿਹੀਆਂ ਬਣ ਜਾਂਦੀਆਂ ਬੁੱਲ ਚ।
ਹਾਂ, ਆਪੇ ਹਟਣਾ, ਆਪੇ ਹਟਣਾ ਇਹਨੇ।
ਹਾਂ, ਕੱਲ ਮੇਰਾ ਬੁੱਲ ਬੁਰਾ ਲੱਗਦਾ ਤਾ, ਆ ਤਾਂ ਮੁੱਛਾਂ ਜਿਹੀਆਂ ਕਰਕੇ ਫੇਰ ਠੀਕ ਹੈ, ਨਹੀਂ ਤਾਂ ਥੋੜਾ ਹੋਰ ਸੂਰ ਵੰਗਣਾ ਲੱਗੇ ਮੂੰਹ ਹੈ।
ਫਰਕ। ਹਾਂ,
ਆਏ ਹੋਏ ਸਾਲਾ ਮੂੰਹ ਨੂੰ ਬੁੱਲ।
ਸੂਰ ਮੰਗਣਾ।
ਹਾਂ,
ਕੰਮ ਕੁਮ ਕੋਈ ਹੁਣ?
ਕੰਮ ਕਿਆ, ਹੁਣ ਟੀਨਾਂ ਪਾਉਣੀਆਂ ਸ਼ਾਮ ਨੂੰ ਫੇਰ। ਹੁਣ ਮੈਂ ਆ ਜਾਓ ਸ਼ਾਮ ਨੂੰ, ਹਸਬੀਨ ਤਾਂ ਲੱਗ ਜਾਣਾ।
ਮੈਂ ਤਾਂ ਨਹੀਂ ਆਉਣਾ ਹੈਗਾ।
ਕੈ ਵਜੇ ਆਉਂਗਾ
ਮੈਂ ਤਾਂ ਸ਼ਾਮ ਨੂੰ 6-7 ਵਜੇ ਮੁੜੂੰਗਾ।
ਇਹ ਤਾਂ ਵਰਲਡ ਕੱਪ ਟਰੋਫੀ ਜਿੱਤ ਕੇ ਆਊਗਾ ਅੱਜ।
ਟਰੋਫੀ ਜਿੱਤ ਕੇ ਅੱਜ ਕੁਆਟਰ ਫਾਈਨਲ ਮੈਚ ਸਾਡਾ।
ਫੇਰ?
ਅੱਜ ਤਾਂ ਪੱਕੇ ਹੀ ਆ ਜੂਗੇ।
ਇੱਕ ਕੱਦੇ ਖੇਡਦੇ ਆ ਅਸੀਂ, ਅੱਜ ਕੁਆਟਰ ਫਾਈਨਲ ਮੈਚ ਆ, ਫਿਰ ਇੱਕ ਸੈਮੀ ਫਾਈਨਲ ਹੋਊਗਾ, ਫਿਰ ਕਿਤੇ ਫਾਈਨਲ ਹੋਊਗਾ।
ਫੇਰ ਚੱਲ ਅਸੀਂ ਤਾਂ ਇਹਦਾ ਹੈਗਾ ਹੀ ਹੈ, ਇਹ ਤਾਂ ਹੈਗਾ ਹੀ ਹੈ।
ਪੂਰੀ ਆ ਮੈਂ।
ਜੇ ਅੱਜ ਹਾਰ ਗਏ ਫਿਰ ਛੋਟੀ,
ਹਾਂ,
ਹਾਂ,
ਫਿਰ ਵਿਹਲੇ ਹੀ ਆ।
ਉਹ ਤਾਂ 1 ਵਜੇ ਲੱਗ ਜਾਣਾ ਹੁਣ।
ਠੀਕ ਨਾ।
ਹਸਬੀਨ ਨੱਕਾ ਦੇਖਣ ਭੇਜਿਆ ਮੈਂ, ਨੱਕਾ ਦੇਖਿਆ, ਮੋਟਰ ਬੰਦ ਕਰਿਆ, ਪੈਪ ਇਕੱਠਾ ਕਰ ਲਿਆ।
ਹੂੰ।
ਤੈਨੂੰ ਕੰਮ ਕੋਈ
ਹੈਂ
ਅੱਜ ਵਿਹਲੇ ਆ ਬਾਈ, ਜਮੀ ਕਲੀਅਰ।
ਕੌਣ? ਮੈਂ ਤੈਨੂੰ ਫੋਨ ਕਰੂੰਗਾ ਮੈਂ ਆ
ਆ?
ਹੂੰ।
ਜੀ ਉੱਥੇ ਟੀਂਡਾ ਚੜਾ ਦੂੰਗਾ ਉੱਪਰ।
ਹਾਂਜੀ।
ਹੋਰ ਕਿਆ, ਹੋਰ ਕਿਆ ਕਰਨਾ
ਆਹ ਰੰਗ ਤਾਂ ਦੁਬਾਰਾ ਕਰਨਾ ਪੈਣਾ ਵਿੱਚ ਨਾ।
ਹੁਣ ਇਹਨਾਂ ਨੂੰ ਰੰਗ ਦੇ ਕਰਕੇ ਖੜਾਉਣੇ ਹੀ ਦੇਖਣੇ ਖਾਤਰ ਇਹਨਾਂ ਤੇ ਕੰਮ ਲੰਮੂਗੇ ਤਾਂ ਹੀ ਫਾਇਦਾ ਇਹਨਾਂ ਦਾ,
ਹੂੰ,
ਉਹ ਨਹੀਂ, ਉਹ ਹੋਰ ਚੀਜ਼ ਨਹੀਂ ਰੰਗ ਤਾਰਦੀ ਚਾਚੇ,
ਹੈ ਕਿ ਨਹੀਂ?
ਇੱਟਾਂ ਦਾ
ਇੱਟ ਤਾਰਦੀ ਹੈ।
ਇੱਟ ਤਾਰਦੀ ਆ, ਹੋਰ ਜਿਹਨਾਂ ਤੂੰ ਮਰਜ਼ੀ ਵਰਤੀ ਜਾ।
ਉਹ ਥੈਲੇ ਥੁੱਲੇ ਜਿੱਦਾਂ ਮਰਜ਼ੀ ਚੱਟੀ ਆ, ਉਹ ਨਹੀਂ
ਆਹੋ
ਹਾਂ, ਉਹਨਾਂ ਚ।
ਕਰਦਾ।
ਵੇ, ਹੁਣ ਇੱਟ ਵੀ, ਹੁਣ ਮੇਰੀ ਗੱਲ ਸੁਣੀ ਨਾ, ਇਹਦੇ ਨਾਲ ਲੋਡ ਇੱਟ ਲਿਆਣੀ ਨਹੀਂ ਉੱਥੇ ਕਿਹੜਾ ਰੇੜੀ ਖੋਲ ਖੋਲ ਕੇ
ਹੋਰ
ਉਹ ਠੀਕ ਹੈ, ਹੁਣ ਜਦ ਚੀਜ਼ ਹੈਗੀ ਆ ਫਿਰ ਕੰਮ ਤਾਂ ਲੈਣਾ ਹੀ ਆ।
ਮੁੜੇ ਆ 20 ਰੁਪਏ ਦਾ ਰੰਗੇ ਆ, ਫਿਰ ਮਾਰ ਦਿੰਦਾ ਵਿੱਚ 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 ਮਾਰਨਾ ਵਿੱਚੇ ਹੋਣਾ ਖਰਾਬ।
ਹੋਰ ਕਿਆ। ਬਾਕੀ ਤੂੰ ਯਾਰ ਰੇ ਜਿਹੜਾ ਖੇਤੀ ਵਾਲੇ ਕੋਈ ਮਰਜ਼ੀ ਲੈ ਜਾ, ਉਹ ਰੰਗ ਨਹੀਂ ਤਾਰਦਾ ਕੋਈ ਵੀ।
ਹਾਂ, ਹੋਰ ਹਾਂ, ਹੋਰ
ਇੱਟ ਹੋ ਗਈ, ਬਜਰੀ ਹੋ ਗਈ, ਰੇਤਾ ਹੋ ਗਿਆ, ਇਹ ਰੇਤੇ ਤਾਰਦੇ ਆ।
ਆਹ ਟਰਾਲੀ ਕਿਹਦੀ ਆ?
ਆਹ ਲੜਦੀ ਉਹਦੀ ਆ ਦਿੱਲੀ ਵਾਲੀ
ਦੱਲੀ ਰਹਿੰਦੀ ਆ, ਇਹ ਵੀ ਲਿਆਂਦੀ ਹੁੰਦੀ ਸੀਮੈਂਟ ਸਮੈਂਟ ਲਿਆਉਣੇ ਨੂੰ।
ਇੱਟਾਂ ਨੂੰ ਇਹ ਵੀ ਠੀਕ ਆ, ਇੱਟਾਂ ਨੂੰ ਠੀਕ ਨਹੀਂ ਗੀ।
ਹੈ। ਇੱਟਾਂ ਨੂੰ ਠੀਕ ਉਹੀ ਖੋਲਣੇ ਦਾ ਕੰਮ ਪੈਂਦਾ, ਲੋੜਾ ਪੈਂਦਾ, ਰੌਲਾ ਤਾਂ ਖੋਲਣੇ ਦਾ।
ਸਿਆਪਾ ਤਾਂ ਉਹੀ ਰਹਿਣਾ ਫਿਰ ਅੱਗੇ।
ਉੱਥੇ ਮੋੜੂਗੇ ਕਿਹੜਾ ਬੰਦਾ ਖੋਲ ਕੇ ਇਹਨੂੰ, ਜਿੱਧਰ ਨੂੰ ਮਰਜ਼ੀ ਬੈਕ ਕਰਕੇ ਲਾ ਦੇ, ਜਿਹੜੇ ਮਰਜ਼ੀ ਖੁੰਝੇ ਚਲਾ ਦੇ, ਜਿਹੜੇ ਮਰਜ਼ੀ ਖੁੰਝੇ ਚਲਾ ਦੇ, ਜਿੱਧਰ ਟਰਾਲੀ ਆਣੀ ਆ।
ਇਹਨੂੰ ਬੈ ਕਰਕੇ ਜੇ ਮਿਸਤਰੀ ਕੋਲ ਲਾ ਦੇ, ਇਹਨੂੰ ਬੈ ਕਰਕੇ ਜੇ ਮਿਸਤਰੀ ਕੋਲ ਲਾ ਦੇ।
ਹੋਰ
ਤਾਂ ਉਹ ਇੱਟਾਂ ਤੋਂ ਆਈਆਂ ਗਲਤ ਆ ਉਰੇ, ਉੱਧਰ ਤੋਂ ਆਉਣੀ ਸੀ
ਉੱਥੇ ਤਾਂ ਸਾਨੂੰ ਦੁੱਗਣਾ ਕੰਮ ਛੱਡਣਾ ਤਾਂ ਕਿੱਧਰ।
ਬਾੜੇ 'ਚ ਯਾਰ ਮੇਰੇ 'ਚ
ਹਾਂ, ਵਾੜਾ ਫਿਰ ਨੇੜੇ ਤਾਂ ਉਹੀ ਕੰਮ ਹੈ, ਮੈਂ ਉੱਥੇ ਦੋ ਡਿੰਗਾ ਉਰੇ ਆ ਕੇ ਉੱਥੇ ਚਲੇ ਗਿਆ।
ਹੱਦ ਹੋ ਗਈ। ਉਹ ਉੱਥੇ ਨਹੀਂ ਆ ਜਿਹੜਾ ਮੇਰਾ ਘਰ ਦਾ ਗੇਟ ਆ, ਸੁੱਖਿਆ ਗੇਟ ਹੈ ਨਹੀਂ, ਉਹਦੇ ਨਾਲ ਨਾਲ ਢਲਵਾਣੀ ਤੀ।
ਹਾਂ ਹਾਂ, ਅੱਛਾ, ਫਿਰ ਸਿਰ ਪਟੋਂਦਾ
ਹਾਂ, ਜਾ ਮਾਰੀ ਢੋਲਣ ਦਾ ਨੇੜੇ ਤੀ, ਜਾਂ ਭਈਆ ਲੈ ਲਾ ਦਿੰਦਾ
ਉਹ ਤਾਂ ਫਿਰ ਜ਼ਿਆਦਾ ਉਹ ਆ ਤਾਂ ਵੀ
ਹਰਸ਼ਵੀਰ ਨੂੰ ਤਾਂ ਮੈਂ ਕਿਹਾ ਤਾ ਜਿਹੜਾ ਸਾਡਾ ਪੁਰਾਣਾ ਘਰ ਆ ਉੱਥੇ, ਉੱਥੇ ਧਰਾ ਲੈਂਦਾ ਖੂਹ ਪਰ।
ਉੱਥੇ। ਹਾਂ,
ਤੁਸੀਂ ਅਰਦਾਸ ਕਰੋ ਅਸੀਂ ਮਕਾਨੇ ਉਰੇ ਪਾ ਲਈਏ।
ਅਰਦਾਸ।
ਸਵਾਸ ਹੁਣ ਕਣਕ ਸਾਰੀ ਢੋਣੀ ਪੈਂਦੀ ਹੈ, ਹੈ ਕਿ ਨਹੀਂ?
ਹੋਰ
ਆ ਤਾਂ ਹੁਣ ਪਾਉਣਾ ਪੈ ਗਿਆ ਡੰਗਰਾਂ ਕਰਕੇ, ਡੰਗਰਾਂ ਦਾ ਬੁਰਾ ਹਾਲ ਤਾਂ ਬਰਸਾਤ ਚ ਹੋਣਾ ਤਾਂ ਇਸੋਂ।
ਬਾਈ ਰਾਹ ਵੀ ਨਵੀਂ ਕੋਈ ਗਤੀ ਨਹੀਂ। ਹੁਣ ਟਰਾਲਾ ਚਾਚੇ ਐਂ ਚਲੇ ਜਾਣਾ ਢੋਲ ਕੋਲ ਐ।
ਹੋਰ ਆਹੋ, ਹੁਣ ਉਹੀ ਗੱਲ ਹੈ, ਨਹੀਂ ਸਾਡਾ ਬੈਗ ਲਾ ਢੋਲ ਕੋਲ ਲਿਜਾ ਕੇ।
ਹੋਰ ਬਾਲਟੀਆਂ ਨਾਲ ਪਾ ਦੇਣੀ ਉਹ ਢੋਲ ਚ, ਨਹੀਂ ਅੱਗੇ ਥੈਲੇ।
ਹੋਰ ਸੁੱਕ ਰੱਬ ਰੱਖੇ, ਸੁੱਕ ਪੂਲਰ ਦਾ ਮਿਲ ਜਾਵੇ ਰੇਟ, ਇੱਕ ਲੈਂਟਰ ਤਾਂ ਅਸੀਂ ਲਾ ਦਈਏ ਉਰੇ।
ਹੈ ਕਿ ਨਹੀਂ?
ਉਹ ਅਸੀਂ ਬਥੇਰੇ ਚਾਚੇ ਤੁਹਾਡੇ ਵਾਂਗੂ ਇੱਥੇ ਜਾਂਦੇ ਹੁੰਦੇ ਤੇ ਕਣਕ ਲੈ ਕੇ, ਉਹ ਕਿੱਥੇ ਘਰ।
ਪਰ ਔਖਾ ਹੈ, ਔਖਾ ਹੈ ਬਾਈ।
ਹਾਂ,
ਮਕਾਨ ਤਾਂ ਇੱਕ ਵਾਰ ਨਹੀਂ ਪੈਣਾ, ਮਕਾਨ ਤਾਂ ਹੌਲੀ ਹੌਲੀ ਐ ਪੈਣਾ।
ਉਹ ਇੱਕ ਮੰਜ਼ਲ ਪਾ, ਇੱਕ ਥੱਲੇ ਵਾਲਾ ਪਾ ਦਿਆ, ਉੱਪਰਲਾ ਫੇਰ ਪਾ ਦੂੰਗੇ।
ਸਮਝਦਾ ਉਹੀ ਕਹਿੰਦਾ ਤੈਨੂੰ, ਪਹਿਲਾਂ ਛੱਤ ਲਾ, ਫਿਰ ਬਾਕੀ ਕੰਮ ਬਾਅਦ ਚ, ਹੌਲੀ ਦਰਵਾਜ਼ੇ ਬਾਅਦ ਚ, ਐ ਪੈਸੇ ਆਏ ਪਰ।
ਹਾਂ, ਉਹ ਤਾਂ ਸਾਡੀ ਜਗ੍ਹਾ ਵੇਚ ਕੇ ਪੈ ਜਾਣਾ ਫਿਰ ਯਾਰ,
ਹਾਂ,
ਅਸੀਂ 7 ਸਾਲ ਚ ਮਕਾਨ ਪਾਇਆ ਕਿ
ਹੈ ਕਿ ਨਹੀਂ? ਸਾਨੂੰ ਹੇਠਲੇ ਲੈਂਟਰ ਦੀ ਔਖੀ ਹੈ, ਬਾਕੀ ਅਸੀਂ ਛੱਤਿਆ ਸਤਾਇਆ ਕੜਿਆ ਕੜਾਇਆ ਉਰਲਾ ਘਰ ਵੀ ਪਰਲਾ ਡੰਗਰਾਂ ਵਾਲਾ ਵੀ ਸਾਰਾ ਹੀ ਦੇ ਦੇਣਾ। ਹੁਣ ਪੈਸਾ ਵੀ ਲੱਖ 1.5 ਲੱਖ ਹੁਣ ਲਾ ਦੇਣਾ ਉੱਪਰ ਉਹਦੇ, ਲੱਖ ਰੁਪਏ ਲੱਗੇ ਜਾਣਾ ਟੀਨਾ ਟੂਨਾ ਪਰ।
ਹੂੰ ਕਿਆ ਹੁੰਦਾ ਅੱਜ ਕੱਲ੍ਹ ਲੱਖ ਲੁੱਖ ਦਾ
ਫੇਰ
ਲੱਖ ਤੋਂ ਚੱਲ ਜਾਂਦਾ ਪੈਸਾ।
ਹੈ ਕਿ ਪਹਿਲਾਂ ਅਸੀਂ ਪਹਿਲੇ ਹੱਲੇ ਪਾਇਆ ਚਾਚੇ ਲੈਂਟਰ, ਫਿਰ ਅਸੀਂ 2-3 ਸਾਲ ਮੂੰਹ ਨਹੀਂ ਕਰਿਆ ਉਹਦੇ ਵੱਲ ਨੂੰ ਹੈ, ਉਹ 'ਚ ਤੂੜੀ ਵੀ ਪਾਈ ਮਕਾਨ 'ਚ
ਹੂੰ।
ਉੱਥੇ ਦੋ ਤਿੰਨ ਘਰਾਂ ਨੂੰ ਬਹੁਤ ਲੋਟ ਹੈ ਜਗ੍ਹਾ ਸਾਡੀ ਆ, ਸਾਡੇ ਵਾਲੀ ਸਾਡੇ ਬਹੁਤ ਲੋਟ ਹੈ।
ਸਹੀ ਦੀ ਤੁਹਾਡੀ। ਹਾਂ ਹੂੰ।
ਇੱਕ ਤਾਂ ਪਹਿਲੀ ਗੱਲ ਦੇਖੇ ਤਾਂ ਇਹਨਾਂ ਨੂੰ ਲੋਟ ਹੈ, ਅਮਨੇਰਾ ਨੂੰ, ਸਰਬਜੀਤ ਨੂੰ, ਇਹਨਾਂ ਨੂੰ ਵੀ ਲੋਟ ਹੈ, ਕੁਲਦੀਪ ਨੂੰ ਬਹੁਤ ਲੋਟ ਹੈ, ਠੀਕ ਨਹੀਂ?
ਫਿਰ ਸਰਬਜੀਤ ਨੂੰ। ਹੂੰ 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 ਹੂੰ
ਹੋਰ ਇੱਕ ਦੋ ਘਰ ਵਾਲੇ ਉਹਨਾਂ ਨੂੰ ਵੀ ਲੋਟ ਹੈ ਭਾਈ, ਠੀਕ ਨਹੀਂ?
ਹੂੰ।
ਜਿਹੜੇ ਬੰਦੇ ਨੇ ਪੈਸੇ ਲਾਤੇ ਉਹਨੂੰ ਦੇ ਦੇਣੀ,
ਦੇ ਦੇਣੇ।
ਠੀਕ ਨਹੀਂ?
ਮਕਾਨ ਤਾਂ ਤੈਨੂੰ ਮੈਂ ਦੱਸਦਾ ਸੀ, ਪਹਿਲੇ ਹੱਲੇ ਪਾਇਆ ਲੈਂਟਰ ਉਹਦੇ ਪਰ।
ਸਰਬਜੀਤ ਨੂੰ ਜ਼ਿਆਦਾ ਫਾਇਦਾ ਲੈ ਕੇ
ਸਰਬਜੀਤ ਨੂੰ ਬਹੁਤ ਫਾਇਦਾ।
ਸਰਬਜੀਤ ਦਾ ਇੱਧਰ ਹੋਣਾ ਸਾਰੇ ਸੰਦ ਸਦੇੜਾ।
ਸਰਬਜੀਤ ਦਾ ਬੰਦਾ ਹੋਰ ਅੱਧਾ ਅੱਧਾ ਰਲ ਜਵੇ ਤਾਂ ਵੀ ਠੀਕ ਹੈ।
ਮਕਾਨ ਪੂਰਾ ਖੁੱਲਣਾ ਹੁੰਦਾ, ਵਿਹੜਾ ਬਹੁਤ ਤਗੜਾ ਹੋ ਜਾਣਾ।
ਹਾਂ,
ਉਹ ਜਗ੍ਹਾ ਨੂੰ ਚਾਹੇ ਬੰਦੇ ਸਰਬਜੀਤ ਰਾਹੀਂ ਅੱਧ ਮਾ ਰਲ ਜਵੇ, ਅੱਧ ਮਾ ਹੋਰ ਰਲ ਜਵੇ ਉਹ ਜਗ੍ਹਾ ਨੂੰ, ਫਿਰ ਵੀ ਲੋਟ ਅਗਲੇ ਨੂੰ।
ਨਹੀਂ ਫਿਰ ਤਾਂ ਅਗਲਾ ਸਾਰੀ ਉਹ ਲਊਗਾ।
ਜਿਹੜਾ ਤੁਹਾਡਾ ਬਾੜਾ ਪਿੱਛੇ ਬਾੜਾ ਨਾ, ਜੇ ਸਾਹਿਬ ਜੀ ਨੇ ਘੱਟ ਲਾਉਣੇ ਪੈਸੇ, ਉਹ ਬਾੜਾ ਲੈ ਕੇ ਫਾਇਦਾ।
ਜੇ ਹੁਣ ਇੱਕ ਲੈ ਲੈਣੀ ਬਾਈ, ਇੱਕ ਲੈ ਲੈਣ ਭਾਈ। ਹਾਂ, ਉਹ ਤਕਰੀਬਨ 7 ਵਿਸਵੇ ਤੇ ਮਾੜੀ ਮੋਟੀ ਘੱਟ ਹੋਊਗੀ ਪਰਲੀ ਪਰਲੀ, ਜਿਹੜੀ ਆਪਣੀ ਡੰਗਰਾਂ ਤੇ ਉੱਧਰ ਉੱਧਰ ਹੈ, ਪਿਛਲੇ ਪਿਛਲਾ ਪਿਛਲਾ ਮਕਾਨ ਘਰ ਵਾਲੇ ਦੇ ਬਗੈਰ 7 ਵਿਸਵੇ ਜਗ੍ਹਾ ਉਹ ਸਣੇ ਢੇਰ ਵਾਲੀ,
ਅੱਛਾ। ਹੂੰ।
ਹੂੰ।
7 ਕੁ ਵਿਸਵੇ ਦੇ ਗੇੜ ਆ ਉਹ। ਬਾਕੀ ਮਿਣ ਕੇ ਪਤਾ ਲੱਗ ਜਾਣਾ ਸੱਤੇ ਹੋਣੇ ਆ, ਸਮਝ। ਤਿੰਨ ਵਿਸਵੇ ਤੇ ਜੈਲੇ ਦੇ ਲਏ ਤੇ ਉਹ ਤਿੰਨ ਸਾੜੇ ਤੇ ਅੱਧ ਚ, ਫਿਰ ਵਿਸਵਾ ਕਾ ਕਰਮ ਜੀ ਦਾ ਲਿਆ ਪਾਉਣਾ ਵਿਸਵਾ
7 ਤੇ 7 ਹੋ ਗਿਆ ਫਿਰ। ਹੂੰ। 7 ਦਾ ਫਿਰ 7 ਲੱਖ ਹੋ ਗਿਆ ਸਿੱਧਾ ਹਿਸਾਬ।
ਮਾ ਇੰਨਾ ਤਾਂ ਰੇਟ ਚੱਲਦਾ ਹੀ ਹੈ।
ਹਾਂ,
ਜੇ 7 ਵਿਸਵੇ 7 ਲੱਖ, ਹਾਂ, ਬਾਕੀ ਮਟੀਰੀਅਲ ਦਾ ਉੱਪਰ
ਤੱਪੜ ਦਾ ਹੈ ਰੇਟ। ਹੂੰ, ਉਹ ਜਿਹੜੇ ਬਈ ਚਾਰ ਬੰਦੇ ਲਾ ਦੂੰਗੇ ਉਹਦਾ ਬਣ ਜਾਂਦਾ।
ਉਹਦਾ ਉਹ ਹੋ ਜਾਊਗਾ, ਠੀਕ ਨਹੀਂ ਗੱਲ?
ਹੂੰ
ਤੇਰਾ ਫਿਰ ਜਾਣੀ ਕਿ ਸਾਰਾ ਮਕਾਨ ਪੈਣਾ ਤੇਰਾ 23 24 ਦੇ ਗੇੜ ਚ ਜਾਣਾ ਸਾਰਾ।
ਹਾਂ,
24 25 ਦਾ ਬਣਦਾ ਹੀ ਆ।
ਇੰਨਾ ਤਾਂ ਬਣਦਾ ਹੀ ਆ ਯਾਰ।
ਹੂੰ
ਹੂੰ, 24 ਦਾ ਬਣਦਾ, 24 ਦਾ ਤਾਂ ਮੈਂ ਹਿਸਾਬ ਵੀ 24 ਕੁ ਬਣਦਾ।
2.5 ਲੱਖ ਰੁਪਈਆ ਬਾਥਰੂਮਾਂ ਪਰ ਉਹਨਾਂ ਪਰ ਲੱਗਿਆ ਹੋਇਆ ਬਾਥਰੂਮਾਂ ਪਰ। ਫੇਰ ਜੇ ਅਗਲਾ ਇੱਕੜਾ ਲਾਉਣ ਲੱਗ ਜਾਊ ਫਿਰ ਤਾਂ ਬਹੁਤ ਬਣਦੇ ਆ।
ਹੂੰ।
ਨਾ ਉਹਦਾ ਐ ਨਹੀਂ ਬਣਨਾ।
ਉਹ ਤਾਂ ਜਿੱਕਣਾ ਚਾਰ ਬੰਦੇ ਮੁੱਲ ਪਾ ਦੂਗੇ ਰੁਕਣਾ ਹੋ ਜਾਂਦਾ ਹੈ ਕਿ ਨਹੀਂ?
ਹਾਂ, ਏਦਾਂ ਮੁੱਲ ਪੈਣਾ ਇਹਦਾ। ਇਹ ਤਾਂ
ਨਾ ਤੇਰੀ ਰੱਖੇ ਨਾ ਅਗਲਾ ਉਹਦੀ ਰੱਖੇ।
ਹਾਂ, ਇੱਕ ਬਾਥਰੂਮ ਸੜੇ, ਇੱਕ ਰਸੋਈ ਹੋਈ, ਸਭ ਤੋਂ ਜ਼ਿਆਦਾ ਖਰਚਾ ਇੱਕ ਕਰਾਉਂਦੀ ਹੈ।
ਜਗ੍ਹਾ ਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ ਮੁੱਲ ਪੈ ਜਾਣਾ ਬਸ।
ਇਹ ਪੂਰਾ ਤੇ ਮਕਾਨ ਪਾ ਲਿਆ, ਇਹ ਅਲੱਗ ਪਾ ਲਿਆ।
ਹਾਂ, ਇਹ ਕਿਉਂ ਦਾ ਖਰਚਾ ਜ਼ਿਆਦਾ?
ਹਾਂ
ਪੱਕੀ ਗੱਲ ਆ, ਬਾਥਰੂਮ ਆ ਰਸੋਈ ਬਹੁਤ ਖਰਚਾ
ਹਾਂ,
ਯਾਰ,
ਕਰਦਾ।
ਬਹੁਤ ਖਰਚਾ ਇਹਨਾਂ 'ਚ ਪਰ
ਰਸੋਈ ਵੀ ਤੂੰ ਅੱਜ ਚਾਹੇ ਲੱਖ ਰੁਪਇਆ ਲਾ ਲੈ, ਲੱਗ ਜਾਣਾ, ਸਰੀ ਵੀ ਜਾਣਾ ਹੁਣ।
ਹੋਰ ਲੱਗ ਜਾਣਾ, ਸਰੀ ਵੀ ਜਾਂਦਾ, ਚਾਹੇ ਉਹ ਚੁੱਲ੍ਹਾ ਬਣਾ ਕੇ ਬਾਹਰ ਰੱਖ ਕੇ ਤਾਂ ਵੀ ਸਰਦਾ ਹੀ ਹੈ,
ਹਾਂ,
ਉਹ ਓਟੀ ਹਾਂ ਵਧੀਆ, ਓਟੀ ਰੱਖ ਕੇ ਕਰ।
ਹੈ ਕਿ ਨਹੀਂ? ਹੋਰ ਅੱਛਾ, ਮਕਾਨ ਨੀਵਾਂ ਨਹੀਂ ਹੈਗਾ, ਮਕਾਨ ਪੂਰਾ ਉੱਚਾ ਹੈ।
ਹੋਰ
ਸਾਡੇ ਤਾਂ ਆਹੀ ਪੰਗਾ ਪੈਂਦਾ ਯਾਰ ਸਾਨੂੰ।
ਹਾਂ,
ਰੇਹ ਦੇਖ ਉਧਰ ਕਿੱਥੇ ਧੋਇਆ ਰੇ, ਉਧਰ 30-35 ਟੋਟੇ ਲਾਏ ਤੇ ਉਹ ਗਲੀ ਮਤ ਚੱਕ ਕੇ ਲੈ ਗਏ ਅੰਦਰ ਅਸੀਂ।
ਹੋਰ ਫੇਰ
ਹੁਣ ਹੈ
ਨਾ ਮੇਰੀ ਸ਼ਾਮ ਤੇ ਲਿਆਤੀ।
ਹੈਂ, ਤੈਂ ਚਕਾਏ?
ਮੈਂ ਟੋਟੋਏ ਮੈਂ
ਇਹ ਢੋਂਦਾ ਤਾਂ ਅਸੀਂ ਦੋ ਨੇ ਢੋਂਦਾ ਤੇ ਇੱਕ ਨਾ
ਚਕਾਉਂਦਾ ਕੌਣ ਦਾ?
ਚੁਕਾਉਣਾ।
ਚਕਾਉਂਦਾ ਤਾਂ।
ਹਰਸ਼ਵੀਰ।
ਆ ਚੁਕਾਉਣ ਤਾਂ ਮਲਕੀਤ ਸਿੰਘ।
ਅੱਛਾ,
ਹੋਰ ਚਕਾਉਣੇ ਨੂੰ ਕਿਹੜੇ ਕੋ ਮੰਨਦਾ ਤਾਂ ਯਾ
ਜੇ ਕੋਲ ਹੋਵੇ ਬੰਦਾ, ਜੇ ਕੋਲ ਹੋਵੇ ਐਨ।
ਚੁਕਾਉਣ ਵਾਲਾ ਕੰਮ, ਚੁਕਾਉਣ ਵਾਲਾ ਕੰਮ ਜ਼ਿਆਦਾ ਔਖਾ ਢੋਣੇ ਨਾਲ।
ਫੇਰ ਤਾਂ ਐ ਬੈਗ ਮਾਰੀ ਜਾ ਯਾਰ। ਹਾਂ, ਪਹਿਲਾਂ ਥੈਲਾ ਮੂਹਰੇ ਤੇ 15 ਫੁੱਟ ਮੂਹਰੇ ਤੇ ਖਿੱਚ ਕੇ ਲਿਆਉਣਾ ਟੋਟਾ, ਫਿਰ ਪਿੱਛੇ ਚਕਾਉਣਾ ਇਹਨੇ
ਹੂੰ।
ਸਿੱਧਾ ਕਰ ਫਿਰ।
ਸਿਰ ਪਰ।
ਹੁਣ ਕੱਲ ਆ ਕੇ ਲਿਆਂਦੇ ਆ ਨਾ, ਤੇ ਟਰਾਲਾ ਅੰਦਰੇ ਲਾਤਾ ਛੱਡ ਚ ਅੱਗੇ ਵੀ ਸੁੱਕੇ ਨਾ ਧੁੱਪ ਚ ਹੁਣ।
ਆਹ ਵੀ ਠੀਕ ਆ, ਸੁੱਕੇ ਨਾਲ ਠੀਕ ਆ।
ਬਾਹਰ ਦੇ ਜਗ੍ਹਾ ਦਾ ਬਾਈ ਬਹੁਤ ਫਰਕ ਹੈ।
ਇਹ ਤਾਂ ਹੈਗਾ ਹੀ ਆ ਬਾਈ।
ਤੇ ਹੁਣ ਟਰੇਲਾ ਸਾਰਾ ਕੁਝ ਤੇਰੀ ਸਰਦਾਰ ਜੀ ਇਕੱਠਾ ਹੋਵੇ, ਨਜ਼ਾਰਾ ਏ, ਹੈ ਕਿ ਨਹੀਂ?
ਨਜ਼ਾਰਾ ਭਾਈ।
ਫਿਰ ਜੇ ਸਾਡੇ ਟੀਨਾਂ ਠੀਕ ਹੁੰਦੀਆਂ ਫਿਰ ਅਸੀਂ ਪੈਸੇ ਲਾਉਣੇ ਹੀ ਤੇ 2-4 ਸਾਲ ਕੱਢਦੇ ਨਹੀਂ ਤੇ ਹੁਣ ਸਾਡੀਆਂ ਗਲੀਆਂ ਹੋ ਗਈਆਂ ਟੀਨਾਂ ਜਿਹਨੂੰ ਇਹ ਚੋਂਦੀਆਂ ਤੀਆਂ, ਮੈਂ ਸਾਡੇ ਉੱਪਰ ਚੋਂਦੀਆਂ ਤੀਆਂ।
ਹਾਂ।
ਹੁਣ ਮੀਂਹ ਕਣੀ ਯਾਰ ਸਿਆਲ ਮਾ ਵੀ ਔਖਾ ਹੁੰਦਾ ਤਾਂ ਕੰਮ ਰੋਹੀ ਮਾ ਤਾਂ ਹੋਣਾ ਹੀ ਹੋਣਾ।
ਹੂੰ, ਰੋਈ ਮੈਂ ਤਾਂ ਹੋਣੀ ਹੁਣ।
ਚੱਲ ਕਿਤੇ ਨਹੀਂ
ਚੱਲ ਉਹ ਤਾਂ ਜਿਹੋ ਜਿਹਾ ਤੁਸੀਂ ਪਾ ਦੂੰਗਾ ਉਹੀ ਅਗਲਾ ਮੁੱਲ ਲਾ ਦਿੰਦਾ।
ਬਸ।
ਅਗਲਾ ਨੂੰ ਕੋਈ ਪਤਾ ਨਹੀਂ ਹੈਗਾ ਵੀ ਹੁਣ ਪਾਈਆਂ ਦੀਆਂ ਅੱਜ।
ਵੀ ਹਾਂ ਹੁਣ ਮੈਂ ਠੀਕ ਨਹੀਂ ਗੱਲ ਆ।
ਹਾਂ,
ਬਾਕੀ ਦੇਖੋ
ਬਾਕੀ ਪਿਆ ਪੋਇਆ ਮਿਲ ਜਾਣਾ, ਹੋਰ ਕਿਆ ਚਾਹੀਦਾ ਏ।
ਉਹ ਫਸਲ ਫੁਸਲ ਸਾਥ ਦੇਈ ਜਾਵੇ ਫੇਰ ਨਹੀਂ ਬੰਦਾ ਮਰਦਾ, ਫੇਰ ਤਾਂ ਪਾ ਦੂਗਾ, ਹੈ ਕਿ ਨਹੀਂ?
ਹੂੰ, ਤੁਸੀਂ ਕਰਿਓ ਉੱਪਰੇ ਕੰਮ, ਹਾਂ, ਥੱਲੇ ਥੱਲੇ ਨਾ ਰੱਖਿਓ।
ਉੱਪਰੇ ਕਰਨਾ, ਹੇਠ ਨਹੀਂ ਕਰਨਾ ਕੰਮ। ਹੇਠ ਤਾਂ ਥੱਲੇ ਸਾਨੂੰ ਭਾਂਡਾ ਹੈ ਸਮਾਨ ਲੈ ਲਵਾਂ
ਜਿਹਨੇ ਬਾਈ ਤੁਹਾਨੂੰ ਮੈਂ ਦੱਸਦਾ, ਅਸੀਂ ਫਿਰਮੀ ਵੀ ਪਾਇਆ ਵਾ, ਜਿਹਨੇ ਫਿਰਮੀ ਵੀ ਪਾ ਲਿਆ ਮਕਾਨ, ਉਹ ਨੀਵਾਂ ਹੋਣਾ ਹੀ ਹੋਣਾ।
ਨੀਵਾਂ ਹੁੰਦਾ ਹੀ ਹੁੰਦਾ। ਇਹ ਫਿਰ ਇੱਕ ਵਾਰੀ ਸੜਕ ਬਣ ਗਈ, ਅੱਧਾ ਫੁੱਟ ਚੱਕ ਦਿੰਦੇ ਆ ਉਹ।
ਸਾਲੀ ਇੱਕ ਵਾਰ ਸਰਕਾਰ ਬਣ ਗਈ, ਫੁੱਟ ਚਲੇ ਜਾਂਦੇ ਉੱਪਰੋਂ।
ਹੋਰ ਸੜਕਾਂ ਬਣ ਆ ਚੱਲਦੇ ਆ ਇਹ।
ਹਾਂ, ਉਹ ਬਾਹਰ ਆ, ਉਹ ਸਾਰਾ ਮਲਬਾ ਚੱਕਦੇ ਆ, ਫਿਰ ਬਣਾਉਂਦੇ ਆ।
ਉਹ ਉਦਾਂ ਹੀ ਚਾਹੀਦਾ ਯਾਰ, ਮਕਾਨ ਦਾ ਨੀਵੇਂ ਹੁਣ ਬੰਦੇ ਤੇ।
ਹੋਰ ਮੈਂ ਫਿਰਮੀ ਵਾਲਿਆਂ ਨੂੰ ਬਹੁਤ ਪਿੰਡਾਂ 'ਚ ਅੰਦਰ ਠੀਕ ਤੇ ਅੰਦਰ ਕੱਗੇ ਨਹੀਂ, ਅੱਜ ਵੀ ਉੱਥੇ ਹੀ ਬੈਠੇ ਆ ਚੋਟੀ
ਹੋਰ
ਸਭ ਨਾਲੋਂ ਵਧੀਆ
ਪਰ।
ਇਹ ਪੁਰਾਣਾ ਘਰ, ਉਹ ਪੁਰਾਣਾ ਪਿੰਡ ਛੋਟਾ ਜਿਹਾ ਹੁੰਦਾ ਤਾ ਗੱਬੇ, ਹੁਣ ਤਾਂ
ਆਪਾਂ ਨੇ
ਹਾਂ
ਜਦ ਤੱਕ ਹਾਂ ਜਿਉਂਦਾ ਜਦ ਤੱਕ ਕੋਈ
ਬਾਕੀ ਤਾਂ ਵੱਧ ਗਿਆ। ਪੁਰਾਣੇ ਘਰ ਤਾਂ ਉਹੀ ਆ ਵਿਚਾਲੇ ਜੇ, ਬਸ
ਹਾਂ
ਐ ਤਾਂ ਵੀ ਜਦ ਤੱਕ ਮੇਰੀ ਉਮਰ ਹੈਗੀ ਜਦ ਤੱਕ ਨਹੀਂ ਉਹਨਾਂ ਨੇ ਨੀਵਾਂ ਹੋਣਾ ਹੈਗਾ।
ਥੋੜਾ ਜਿਹਾ ਏਰੀਆ ਦਾ
ਹਾਂ ਹਾਂ, ਨਹੀਂ ਹੁੰਦਾ।
ਸਾਰਾ ਉਮਰ ਕੱਢ ਦੇ, ਨੀਵਾਂ ਨਹੀਂ ਸਕਦਾ ਮਕਾਨ, ਬਹੁਤ ਉੱਚਾ ਮਕਾਨ ਆ।
ਉਹ ਹੋਣਾ ਹੀ ਨਹੀਂ ਉਹਨੇ, ਬਹੁਤ ਉੱਚਾ ਹੈ। ਪੰਜ ਛੇ ਘਰ ਦੇਖੇ ਤੇ ਭੀਮੇ ਸਰਪੰਚ ਦਾ ਤੇਜ ਵਾਲਾ ਜਿਹੜਾ ਪੁਰਾਣਾ ਜਿਹੜਾ ਵੇਚਤਾ ਇਹਨਾਂ ਨੇ, ਇੱਕ ਥੁਆੜਾ ਹੋ ਗਿਆ।
ਹੂੰ ਹੂੰ ਹੂੰ
ਇਹ ਤੇ ਚਾਰ ਪੰਜ ਘਰ ਤਾਂ ਬਹੁਤ ਉੱਚੇ ਤੇ ਕਸ਼ਮੀਰੀ ਵਾਲਾ ਹੁੰਦਾ ਤਾ। ਇਹ ਪੰਜ ਛੇ ਘਰ ਬਹੁਤ ਉੱਚੇ ਤੇ, ਸਮਝਿਆ?
ਹੂੰ।
ਇਹ ਤਾਂ ਹੁਣ ਵੀ ਸੜਕ ਆਏ ਅੰਦਰ ਨੂੰ ਜਾਂਦੀ ਪਿੰਡ 'ਚ ਨੂੰ, ਆਏ ਜਾਂਦੀ ਆਪਣੇ ਘਰ ਨੂੰ।
ਹੋਰ
ਆਹੋ, ਮੈਂ ਤਾਂ ਹੀ ਨਹੀਂ ਬਾਹਰ ਪਾਇਆ ਫਿਰ, ਮੈਂ ਅੰਦਰ ਹੀ ਠੀਕ ਹੈ।
ਪਾਣੀ ਦਾ ਸਲਾ ਆਇਆ ਹੁੰਦਾ ਗੋਲ ਹੋ ਜਾਂਦਾ ਉੱਪਰ ਤੇ। ਹਾਂ।
ਉਹ ਠੀਕ ਆ, ਜਿੱਥੇ ਬਜ਼ੁਰਗ ਆਪਣੇ ਹੈ ਬੈਠੇ ਉੱਥੇ ਹੀ ਬੈਠੇ ਰਹੋ, ਵਧੀਆ ਯਾਰ।
ਤੇਰੇ ਤਾਂ ਲੋਟ ਆ ਕੰਮ। ਹੂੰ, ਨਾ ਠੀਕ ਆ।
ਵਧੀਆ ਤਾਂ ਹੈਗੇ ਆ ਹੁਣ ਤੁਹਾਡੇ ਤਾਂ ਹੁਣ ਤੁਹਾਡੇ ਪਤਾ ਕਿਆ ਤੇਰੇ ਵੀ ਨਾ ਹੱਥਾਂ ਤੂੰ ਆਉਣਾ ਤਾਂ ਤੁਹਾਡਾ ਤਾਂ ਮਤਰਕਾ ਸਾਂਝਾ।
ਹੁਣ ਸਾਡਾ ਤਾਂ ਭਾਈ ਆ।
ਹਾਂ,
ਹੁਣ ਤੁਸੀਂ ਤਿੰਨ ਇਕੱਠੇ ਦਾ ਰਸਤਾ ਛੱਡ ਲਿਆ, ਉਹ ਤੁਹਾਡੇ ਬਿਗੜ ਗੇਟ ਨੂੰ ਸਿੱਧਾ ਜਾਂਦਾ ਤੁਹਾਡੀ ਜਗ੍ਹਾ ਮੈਂ ਤੁਸੀਂ ਆਪਣਾ ਛੱਡਿਆ।
ਹੂੰ
ਹੁਣ ਤੁਸੀਂ ਵੰਡਮਾ ਸਾਹਿਬ ਦੇ ਲੋਟ ਆ ਗਏ ਤੁਹਾਡੇ ਉਹ।
ਹੂੰ।
ਇਹਦਾ ਲੋਟ ਕਰਨਾ ਪੈਣਾ, ਤੁਸੀਂ ਛੱਡ ਦਿੰਦੇ ਯਾਰ।
ਸਾਡਾ ਕਿੱਥੇ ਪਿੰਡ ਦੇ ਨਹੀਂ ਛੱਡਦੀ ਅਸੀਂ।
ਜਿੱਥੇ ਨੂੰ ਇਹਨਾਂ ਨੇ ਚਾਚਾ ਪਈ, ਜਿੱਥੇ ਨੂੰ ਇਹਨਾਂ ਨੇ ਪਈ ਰੱਖੀ ਆ,
ਠੀਕ ਨੀ?
ਹਾਂ ਫੇਰ
ਉੱਥੇ ਸਭ ਤੋਂ ਮੂਹਰੇ ਅਸੀਂ ਤੇ ਫਿਰ ਇਹਨਾਂ ਨੇ ਸਾਨੂੰ ਸਾਈਡ 'ਤੇ ਕਰਤਾ, ਉਧਰ ਦੇ ਦਿੱਤੀ ਸਾਡੇ ਘਰ ਦੇ ਸਾਹਮਣੇ।
ਤੁਹਾਡੀ ਹੁਣ ਵੰਡ ਸਹੀ। ਤੁਸੀਂ ਤਾਂ ਇੱਕ ਹੋਰ ਗਲਤ ਕਰੀ ਇਹਨੇ ਤੇਰੇ ਨੇ, ਇਹ ਮੁੰਡੇ ਨੇ ਤੇਰੇ ਨੇ, ਸਤਵੀਰ ਨੇ।
ਹਾਂ, ਕਿਹਨੇ? ਸਤਵੀਰ ਨੇ। ਹੂੰ ਹੂੰ।
ਸਤਵੀਰ ਨੂੰ ਪਤਾ ਵੀ ਮੈਨੂੰ ਜਗ੍ਹਾ ਆਉਣੀ ਉੱਥੇ। ਇਹ ਤਾਂ ਇਹ ਜਗ੍ਹਾ ਮੈਂ ਰਸਤਾ ਉਹਨਾਂ ਹੋਰ ਕਟਾਉਂਦਾ ਹੁਣੀ ਮੈਂ ਵੰਡੇ ਆ।
ਇਹ ਜਗ੍ਹਾ 'ਮਾ ਰਸਤਾ ਰੱਖ ਲੈਂਦਾ ਉਹ, ਪਿੱਛੇ ਡੰਗਰਾਂ ਨੂੰ ਲੱਗੇ ਉੱਥੇ ਹੀ ਲੱਗ ਹੋ ਜਾਂਦੇ।
ਹਾਂ ਹਾਂ ਹਾਂ,
ਇਹਨਾਂ ਨੇ ਕਿੱਥੇ ਕੰਧਾਂ ਕਰਨੀ, ਗੇਟ ਲਾਉਣਾ,
ਖੁੱਲਾ
ਉਹਦਾ ਕਿਆ
ਚਾਰ
ਹੀ ਤਾਂ
ਹੈ।
ਘਰਾਂ ਨੂੰ ਲੱਗੀ ਹੋਈ ਰਸਤਾ ਹੋਣੀ ਨਾ ਦੇਖੋ।
ਹੂੰ
ਆ ਹੋ ਹੱਥ ਤੱਕ ਚੌੜਾ ਹੋਰ ਹੋ ਜਾਣਾ ਥੋੜਾ ਜਿਹਾ।
ਹੋਰ ਨਾ
ਹੂੰ।
ਠੀਕ ਨੀ?
ਚੌੜਾ ਤਾਂ ਲੋੜ ਨਹੀਂ, ਚੌੜਾ ਉਨਾ ਹੀ ਬਹੁਤ ਆ, ਜਗ੍ਹਾ ਥੋੜ੍ਹੀ ਥੋੜ੍ਹੀ ਹੋਰ ਵੱਧ ਜਾਂਦੀ ਸਾਲੀ ਬਸ, ਉਹਨਾਂ ਨੂੰ ਫਾਇਦਾ ਹੋ ਜਾਣਾ ਤਾਂ।
ਆ ਵੀ ਜਗ੍ਹਾ ਵੱਜਣੀ ਸੀ।
ਆਹੋ, ਆਪਣਾ ਚ ਗੇਟ ਰੱਖ ਲੈਂਦਾ ਇੱਧਰ।
ਰਸਤਾ ਜਿੰਨਾ ਚੌੜਾ ਉਨਾ ਵਧੀਆ ਯਾਰ।
ਜਿੱਕਣਾ ਹੁਣ ਪਰਲੇ ਪਾਸੇ ਉਹਦੇ ਮੂਹਰੇ ਆ ਕੇ ਕੋਠੀ, ਪਿੱਛੇ ਨੂੰ ਰਸਤੇ ਨਹੀਂ ਜਾਣੇ ਨੂੰ ਕਿੱਥੇ, ਉਹਨਾਂ ਨੂੰ ਪਤਾ ਨਾ ਘੁੰਮ ਕੇ ਆਉਣਾ, ਉਹੀ ਹੋ ਗਿਆ ਬਿੰਗ ਬਣਾ ਵਾਲਾ ਕੰਮ।
ਹੂੰ।
ਨਹੀਂ ਇੱਥੇ ਸਰਦਾਰ ਜੀ ਸਿੱਧਾ ਤਿੰਨ ਇਕੱਠੇ ਮੈਨੂੰ ਆਉਣੇ ਬਾੜੇ ਬਾੜੇ ਮੈਂ ਵੜ ਜਾਣਾ ਤੇ ਜਾ ਕੇ ਟਰੈਲਾ ਲੈ ਜਾ, ਟਰੈਲੀ ਲੈ ਜਾ, ਕੁਛ ਲੈ ਜਾ।
ਹਾਂ ਬਿਲਕੁਲ। ਹੂੰ। ਆਹੋ।
ਠੀਕ ਨਹੀਂ ਅੱਗੇ
ਹੂੰ।
ਹੂੰ।
ਇਹ ਹਲੀ ਅਕਲ ਬਾਅਦ ਮਾ ਆਉਂਦੀ ਬੰਦੇ ਨੂੰ, ਪਹਿਲਾਂ ਕੁਛ ਨਹੀਂ ਪਤਾ ਲੱਗਦਾ ਹੈ, ਅਕਲ ਬਾਅਦ ਮਾ ਆਉਂਦੀ ਹੈ ਜਦ ਮਕਾਨ ਬਣ ਜਾਂਦਾ।
ਇਹ ਤਾਂ ਹੈ ਉਹ ਆ ਫਿਰ। ਇਹ ਤਾਂ ਹੈ ਉਹ ਆ ਫਿਰ। ਹੂੰ। ਬਣ ਜਾਂਦਾ।
ਹਾਂ, ਇਹਦਾ ਬਹੁਤ ਪਹਿਲਾਂ ਹੀ ਸੋਚ ਸਮਝ ਕੇ ਚੱਲਣਾ ਚਾਹੀਦਾ।
ਚਲੋ
ਚੱਲ ਹੁਣ ਵੀ ਉਹਦਾ ਹੀ ਆ, ਕਿਤੇ ਨਹੀਂ ਸਾਂਝਾ ਹੀ ਹੈਗਾ।
ਚੱਲ ਉਹ ਹੈ ਤਾਂ ਉਹਦਾ ਹੀ ਹੈ ਯਾਰ।
ਹਾਂ
ਉਹ ਚੱਲ ਬੰਦੇ ਨੂੰ ਧੜਕੋ ਜਿਹੀ ਨਹੀਂ ਰਹਿੰਦੀ
ਊਂ
ਹਾਂ,
ਫਿਰ।
ਹਾਂ, ਉਹ ਧੜਕੋ ਨਹੀਂ ਹੈਗੀ ਹੁਣ, ਇੱਕ ਇੱਕ ਆਪਾਂ ਨੂੰ ਪਤਾ ਹੀ ਵੀ ਆਹ ਉਹਦੇ ਕੋਲ
ਨੌ ਪੈਣਾ ਦਾ ਬਸ।
ਬਸ ਬਸ।
ਕੋਈ ਆਏ ਨਹੀਂ ਹੈਗਾ ਵੀ।
ਉਹ ਹੁਣ ਕਿਹੜੇ ਕੋਲ ਵੰਡਿਆ ਵਾ, ਇੱਕੋ ਚੀਜ਼ ਹੈ, ਰਸਤਾ ਹੀ ਆ, ਕਿਤੇ ਨਹੀਂ।
ਹਾਂ,
ਜਿੱਥੇ ਅਸੀਂ ਆ ਉੱਥੇ ਉਹ ਚਲੇ ਜਾਊਗਾ।
ਬਸ ਜਾਣਾ ਤਾਂ ਹੈ ਆ ਭਲਾ ਯਾਰ। ਤੈਨੂੰ ਮੈਂ ਗੱਲ ਕਰਦਾ ਇੱਕ
ਸੁਣ ਲਈ ਤੇਰੀ ਅਸੀਂ,
ਹੂੰ।
ਹੈ ਬਾਤ ਫਿਰ ਮੈਂ
ਸੁਣ ਲਈ ਤੇਰੀ ਗੱਲ।
ਪਹਿਲਾਂ ਦੇਖ ਲੈ ਸਾਡਾ ਘਰ ਕਿੱਥੇ, ਗੱਗੇ ਦਾ ਘਰ ਕਿੱਥੇ ਆ, ਉੱਥੇ ਤੇ ਫਿਰ ਮੈਨੂੰ ਆ ਕੇ ਲੱਗਦਾ ਤਾ ਕਿੰਨੀ ਜਗ੍ਹਾ ਤੇ ਹੁਣ ਗਾਹਾਂ ਗਾਹਾਂ ਵੰਡ ਹੋਈ ਜਾਂਦੇ ਆ।
ਹਾਂ ਹੂੰ
ਹੂੰ।
ਚਾਚੇ ਰਹੀਆਂ ਉੱਥੇ ਥੋੜੀ ਜਗ੍ਹਾ ਜਿੱਥੇ ਖੇਲੀ ਜਾਂਦੇ ਤੇ ਅਜਵੀਰ ਨਾਲ ਬੈਟ ਬਾਲ ਅਸੀਂ।
ਹੂੰ।
ਉਹੀ ਜਗ੍ਹਾ ਬਹੁਤ ਲੱਗਦੀ ਹੁੰਦੀ ਆ।
ਉਹ ਸਾਲੀ ਚੱਕਰ ਪਤਾ ਕਿਆ, ਜਦ ਸੰਦ ਸਲੇੜੇ ਇੰਨੇ ਹੈ ਨਹੀਂ ਤੇ ਬੌਲਦ ਹੁੰਦੇ ਤੇ ਪੰਜਾਲੀ ਯਾਰ ਉਹ ਤੇਰਾ ਸੁਹਾਗੀ ਮੋਢੇ 'ਤੇ ਜਾ ਕੇ ਸਾਲੀ ਕੀਲੇ
ਮੋਢੇ 'ਤੇ ਚੱਕ ਲਿਆ ਹੁੰਦੇ।
ਅੱਗੇ ਯਾਰ, ਅੱਗੇ ਬਾੜੇ ਵੀ ਖੁੱਲੇ ਹੁੰਦੇ ਤੇ ਬਾੜਾ, ਹੁਣ ਤਾਂ ਟਾਈਟ ਜਿਹਾ ਹੋ ਗਿਆ ਕੰਮ
ਟੰਗ ਦੇ ਤੇ ਉਹ ਬੌਲਦ ਹੁੰਦੇ ਤੇ
ਗੱਗੇ ਹੁਣ।
ਸਾਰਾ।
ਪੰਜਾਲੀ ਦੇ ਬੌਲਦ ਤੇ ਡੰਗਰਾਂ ਦਾ ਬੌਲਦ ਬੰਨ ਉਹਨੇ ਹਾਲ ਚੱਕਣਾ ਮੋਢੇ ਪਰ, ਸੁਹਾਗੀ ਦੀ ਕੀਲੇ ਪਟੰਗ ਦੇ ਦਿੱਤੇ, ਪੰਜਾਲੀ ਕੀਲੇ ਪਟੰਗ ਦੇ ਦਿੱਤੇ ਤੇ।
ਹੂੰ। ਉਹ ਨਾਲੇ ਮਸਤਾਰਕੇ ਖੁੱਲੇ ਪਏ ਤੇ ਜਿੱਥੇ ਨੂੰ ਮਰਜੀ, ਮਸਤਾਰਕੇ ਖੁੱਲੇ ਪਏ ਤੇ ਜਿੱਥੇ ਨੂੰ ਮਰਜੀ ਲੰਘ ਜਾ।
ਹਾਂ, ਹੁਣ ਆਹ ਸੰਦ ਸਲੇੜੇ ਖੜਾਉਣੇ ਔਖੇ ਹੋਏ ਪਏ ਆ।
ਨਾਲੇ ਬਾਹਰ ਹਰੇਕ ਦੇ ਬਾੜੇ ਮਾ ਦਰਖਤ ਹੁੰਦੇ ਤੇ, ਹੁਣ ਕਿੱਥੇ ਦਰਖਤ?
ਨਾ ਹੁਣ ਤਾਂ ਰਾਮ ਰਾਮ ਕਰਦੇ ਆ।
ਹੁਣ ਕਿੱਥੇ? ਹੁਣ ਤਾਂ ਅਗਲਾ ਕਹਿੰਦਾ ਬਗਲ ਕਰ, ਕਿਹੜਾ ਬੈਠੂਗਾ ਉਰੇ ਰਾਤ ਨੂੰ।
ਬਗਲ ਕਰ ਦਰਖਤ ਨਹੀਂ ਦਿਖਦਾ ਕੋਈ ਬੰਦਾ।
ਹਾਂ।
ਨਹੀਂ ਪਹਿਲਾਂ ਉੱਥੇ ਆਹ ਸਾਡਾ ਬਾੜਾ ਖੁੱਲਾ ਦਾ, ਕਿੰਨੇ ਦਰਖਤ।
ਸਾਡਾ ਵਾੜਾ ਜਿੱਥੇ ਸਟਵੀਰ ਨੇ ਪਾਇਆ, ਇਹ ਸਾਰਾ ਖੁੱਲਾ ਪਿਆ ਹੁੰਦਾ ਤਾ।
ਹਾਂ, ਸਾਰਾ ਖੁੱਲਾ ਪਿਆ ਹੁੰਦਾ ਤਾ।
ਹੋਰ
ਐ ਨੂੰ ਤਾਂ ਪਤਾ ਲੱਗਦਾ ਕਿਹਦੀ
ਉੱਥੇ ਵੀ ਅਸੀਂ ਬਹੁਤ ਖੇਲੇ ਕ੍ਰਿਕਟ।
ਲੈ ਕ੍ਰਿਕਟ ਕਹਿ ਝੂੰਡੇ ਸਾਲੇ ਪੀਂਘਾਂ ਚੜਾਉਣੀਆਂ, ਪੀਂਘਾਂ ਕੁੜੀਆਂ ਨੇ
ਉੱਥੇ ਤਾਂ ਐ ਨੂੰ ਤਾਂ ਪਤਾ। ਹਾਂ ਉੱਥੇ, ਹਾਂ ਉੱਥੇ
ਹਾਂ,
ਜਦ ਬਹੁਤ ਹੁੰਦਾ ਤਾਂ ਹੁਣ ਤਾਂ ਸਾਲਾ ਵਿਰਸਾ ਹੀ ਜਾਂਦਾ ਲੱਗਿਆ, ਸਾਰੇ ਖਤਮ ਹੀ ਹੋ ਗਿਆ ਕੰਮ, ਸਾਰੇ ਦੇਖ ਦੇਖ ਖਤਮ ਹੋ ਗਿਆ।
ਖਤਮ ਹੀ ਹੋ ਗਿਆ ਕੰਮ। ਦੇਖਦੀ ਦੇਖਦੀ ਸਾਡੇ ਖਤਮ ਹੋ ਗਿਆ, ਦੇਖ ਲੈ ਅਸੀਂ ਕਿਸੇ ਨੂੰ ਕਿਆ ਕਹਿਣਾ ਵੀ ਕਿੰਨਾ ਫਰਕ ਪੈ ਗਿਆ।
ਹੋਰ ਕਿਆ ਕਹਿਣਾ ਕਿਸੇ ਨੂੰ।
ਹਾਂ ਹੋਰ।
ਅੱਖਾਂ ਮੂਹਰੇ ਲੋਪ ਹੋ ਗਿਆ ਕੰਮ।
ਹੋਰ ਨਹੀਂ ਸਰਦਾਰ ਜੀ, ਜੱਤੀਆਂ ਦੇ ਗਿੱਧੇ ਭੈਣੀ ਪਏ ਕਰਦੇ ਤੇ ਸ਼ਾਇਦ ਰਾਤ ਨੂੰ ਇੱਥੇ ਥੋੜਾ ਕਰਦਾ ਤਕੜ ਤਕੜ ਹੁੰਦੀ।
ਹੂੰ।
ਹੁਣ ਤੇ ਹੁਣ ਕੋਈ ਪੈਂਦਾ ਗਿੱਧਾ ਕਿਸੇ ਦਾ?
ਅੱਗੇ ਉਹ ਵੀ ਤਾਂ ਜੀ ਇੱਕ ਪੱਕੇ ਆਏ ਕਰਦੇ ਤੇ ਜਿਹੜੇ ਉਹ ਦਿਖਾਉਂਦੇ ਹੁੰਦੇ ਤੇ ਤਮਾਸ਼ਾ ਜਿਹਾ, ਜਿਹੜੇ ਧਰਤੀ ਦੱਬੋ ਕਰਦਾ ਤਾ ਇੱਕ, ਹਨਾ।
ਆਹੋ, ਤੇ 3 ਦਿਨ ਧਰਤੀ 'ਚ ਰਹਿਣਾ।
ਤਿੰਨ ਦਿਨ ਸਾਲਾ ਧਰਤੀ 'ਚ ਰਹਿੰਦਾ ਉਹ।
ਵਾਹੋ
ਆਹੋ।
ਉੱਪਰ ਸਾਲੇ ਟੋਆ ਪੱਟ ਲੈਣਾ, ਉੱਪਰ ਵੇਖਣਾ ਹੁੰਦਾ ਤਾਂ ਆਪਾਂ ਆਹ ਗੇਟ ਦਰਵਾਜ਼ਾ ਜਿਹਾ ਰੱਖ ਕੇ ਉੱਪਰ ਮਿੱਟੀ ਪਾ ਦੇਣੀ, ਸਾਲੇ ਵਿੱਚੇ ਰਹਿਣਾ ਤਿੰਨ ਦਿਨ।
ਆਹੋ, ਧਰਤੀ ਤੇ ਉੱਤੇ ਜਾਂਦੀ ਸਾਹ ਬੰਦੇ ਨੂੰ, ਸਮਝਿਆ?
ਇਹ ਮੈਂ ਭੈਣੀ ਦੇਖ ਕੇ ਆਇਆ ਤਾ ਆਪਣੇ ਪਿੰਡ ਤਾਂ ਮੈਨੂੰ ਸੂਝੀ ਨਹੀਂ ਹੈ, ਕਹਿੰਦੇ ਹੁੰਦੇ ਤੇ, ਪਰ ਮੈਂ ਭੈਣੀ ਦੇਖਿਆ ਤਾ ਇਹ।
ਆਪਣੇ ਪਿੰਡ ਵੀ ਆਉਂਦੇ ਹੁੰਦੇ ਆ ਜਿੱਥੇ ਨਾ ਰਣਜੀਤ ਸਿੰਘ ਦਾ ਫੌਜੀ ਦਾ ਆਪਣਾ ਇੱਥੇ ਬਹੁਤ ਦੱਬੇ
ਨਹੀਂ ਉਰੇ ਉੱਥੇ ਯਾਰ ਹੁਣ ਵੀ ਆਇਆ ਵਾ ਇੱਕ ਦਿਨ ਦਰਾੜੀ ਉਹ
ਹੈਂ।
ਕਰਦੇ ਬਾਜੀਗਰ, ਉਹ ਬਾਜੀ ਬਣਾਏ ਕਰਦੇ ਤੇ ਉਹ।
ਲੈ ਕੇ, ਬਾਂਦਰ ਲੈ ਕੇ।
ਅੱਛਾ।
ਹੁਣ ਕਿਤੇ ਹੁਣ ਵੀ ਮੈਂ ਦੇਖਿਆ ਆਇਆ ਪਤਾ ਆਪਣੇ ਉੱਥੇ ਖੂਹ ਭਰਤਾ।
ਆਹੋ,
ਬਾਂਦਰ ਨਾਲ ਕਰਦਾ ਡਾਂਸ ਜਾਂ ਪਤਾ ਨੀ ਕਿਆ ਕਰਦਾ ਤਾ।
ਸਾਲਾ ਸਾਰਾ ਕੁਝ ਖਤਮ ਕਰਤਾ ਟੈਲੀਵਿਜ਼ਨ ਨੇ।
ਹਾਂ, ਉਹ ਜਿਹੜੇ ਆਇਆ ਕਰਦੇ ਤੇ ਬੇਰੂਪੀਏ ਜੇ ਇੱਕ ਦਿਨ ਇਕੱਲਾ ਹੀ ਫਿਰੇ ਉਹ।
ਬਟਰੂਪੀਆ ਵੀ ਆਇਆ ਉਹਦੇ।
ਅਸੀਂ ਨਹੀਂ ਸਾਡੇ ਮਗਰ ਸਾਈਕਲ ਲੈ ਕੇ ਮਗਰੇ ਮਗਰੂ ਉਹਨੂੰ ਉਹ ਭੈਣੀ ਛੱਡ ਕੇ ਆਇਆ ਕਰਦੇ ਸੀ।
ਤੈਨੂੰ ਮੈਂ ਦੱਸਦਾ, ਇਹ ਚੀਜ਼ਾਂ ਨੇ ਸਾਰਾ ਟੈਲੀਫੋਨ ਨੇ, ਇਹਨਾਂ ਸਾਲੇ ਨੇ, ਟੈਲੀਫੋਨ ਨੇ ਜਮਾਂ ਹੀ ਸਭ ਕੁਝ ਫੇਲ ਕਰਤਾ।
ਟੈਲੀਫੋਨ ਨੇ ਜ਼ਿਆਦਾ ਕੰਮ ਖਰਾਬ ਕਰ ਲਿਆ। ਹੂੰ।
ਸਾਰਾ ਕੁਝ, ਤਮਾਸ਼ੇ ਤਮੂਸੇ।
ਹੁਣ ਜੇ ਤੇਰੇ ਕੋਲ ਟਾਈਮ ਆ ਤੈਨੂੰ ਖੋਲ ਕੇ ਬਹਿ ਜਾਣਾ ਬਸ।
ਬਸ ਉਹ ਤਮਾਸ਼ੇ ਰੋਜ਼ ਦੇਖੀ ਜਾਂਦੇ ਆ।
ਰੋਜ਼ ਦੇਖੀ ਜਾਂਦੇ ਆ।
ਉਹ ਹੀ ਸਾਲ ਬਾਅਦ ਆਉਂਦੇ ਤੇ ਹੁਣ ਰੋਜ਼ ਦੇਖੀ ਜਾਂਦੇ ਆ, ਜਿਹੜਾ ਕੋਈ ਮਰਜ਼ੀ ਕੱਢ ਲੈ ਇਹਦੇ ਮਤ।
ਹੂੰ, ਜੇ ਉਹ ਮਰਜ਼ੀ ਕੱਢ ਲਾ।
ਹਾਂ, ਇਹ ਗੱਲਾਂ ਇਹ ਬਾਤਾਂ ਇਹ।
ਪਤਾ ਨਹੀਂ ਬਈ ਇਹ ਤਰੱਕੀ ਆ, ਪਤਾ ਨਹੀਂ ਸਾਲੀ, ਪਤਾ ਨਹੀਂ ਬਰਬਾਦੀ ਹੈ।
ਹੈ ਤਾਂ ਤਰੱਕੀ ਉਹ ਹੈ, ਬਰਬਾਦੀ ਵੀ ਹੈ, ਤਰੱਕੀ ਵੀ, ਸਭ ਕੁਝ ਹੈ।
ਚਲੋ ਬਾਈ, ਆਪਣੇ ਵਿਚਾਰਧਾਰਾ ਦੱਸਿਓ ਵੀ ਕਿਆ ਹੈ।
ਹਾਂ,
ਹੂੰ, ਤਰੱਕੀ ਹੈ ਕਿ ਬਰਬਾਦੀ ਹੈ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।